ਅੰਕਲ ਜੀ, ਮੇਰੀ ਗੁੱਡੀ ਆਈ ਇੱਥੇ?
ਨਹੀਂ ਪੁੱਤ, ਗੁੱਡੀ ਤੇ ਨਹੀਂ ਆਈ ਤੇਰੀ। ਹੋਰ ਬਹਿ ਜਾ ਇੱਧਰ। ਕਿੱਥੇ ਗੁੱਡੀ ਆਈ ਏ?
ਹਾਂ, ਮੈਂ ਡਾਉਣ ਡਿਆ ਸੀ ਤੇ ਆ ਗਈ, ਬੋ ਹੋ ਗਈ ਤੇ ਮੈਂ ਕਿਹਾ ਤੁਹਾਡੇ ਕੋਠੇ ਆਈ ਹੋਣੀ।
ਹੋਰ ਗੁੱਡੀ ਤੇ ਨਹੀਂ ਆਈ ਪੁੱਤ। ਹੋਰ ਕਿੱਧਰ ਆਇਆ, ਘਰ ਕੀ ਬਣ ਡਿਆ?
ਕੁਛ ਨਹੀਂ। ਅੰਕਲ ਜੀ, ਇੱਕ ਗੱਲ ਦੱਸਾਂ?
ਹਾਂ।
ਕਿਸੇ ਨੂੰ ਦੱਸਿਓ ਨਾ, ਸਾਡੇ ਘਰੇ ਪੈਸੇ ਆਉਣ ਵਾਲੇ ਆ।
ਪੈਸੇ ਆਉਣ ਵਾਲੇ?
ਹਾਂ।
ਕਿੱਥੋਂ?
ਮੇਰੇ ਭਾ ਨੇ ਨਾ ਕਮੇਟੀ ਪਾਈ ਸੀ। ਅੱਛਾ। ਤੇ ਲੱਖ ਰੁਪਈਆ ਨਿਕਲਿਆ ਤੇ ਮੈਂ ਨਾ ਫੁੱਟਬਾਲ ਤੇ ਬੈਟ ਬਾਲ ਲੈਣਾ ਏ।
ਅੱਛਾ, ਲੈ, ਇਹ ਤਾਂ ਬੜੀ ਵਧੀਆ ਗੱਲ ਆ। ਕਿੱਦਣ ਨਿਕਲੀ ਆ?
ਨਿਕਲੀ ਅੱਜ ਹੀ ਆ ਤੇ 2-4 ਦਿਨਾਂ ਨੂੰ ਮਿਲ ਜਾਣੀ ਆ।
ਓ ਬੱਲੇ, ਫਿਰ ਤੂੰ ਪਾਰਟੀ ਸ਼ਾਰਟੀ ਕਰਨੀ ਆ?
ਵੀ ਪੈਂਦਾ ਵੀ ਬਰਥਡੇ ਫਾਈਵ ਸਟਾਰ ਹੋਟਲ ਚ ਮਨਾਉਣਾ।
ਅੱਛਾ ਜੀ, ਚਲੋ ਵਧੀਆ ਗੱਲ ਹੈ ਪੁੱਤ, ਮੁਬਾਰਕਾਂ ਹੋਣ। ਤੇ ਮੈਂ ਆਉਣਾ ਘਰ ਉਹਨਾਂ ਦੇ।
ਠੀਕ ਹੈ, ਆ ਜਾਓ।
ਇਹ ਕਮੇਟੀ ਨਿਕਲੀ ਆ ਤੇ ਮੈਨੂੰ 20,000 ਦੀ ਲੋੜ ਆ। ਤੇ ਪੈਸੇ ਨਾ ਪੁੱਛ ਕੇ ਵੇਖੀਏ ਇਹਨੂੰ, 20,000 ਰੁਪਈਆ ਲੈ ਲਈਏ। ਫੋਨ ਕਰਕੇ ਨਾ ਕਰਾਂ ਭਲਾ ਮੈਂ। ਫੋਨ ਕਰਦਾ ਇਹਨੂੰ ਮੈਂ, ਫੋਨ ਕਰਕੇ ਵੇਖਣਾ। ਯਾਰ ਜੇ ਫੋਨ ਕੀਤਾ ਕਿਤੇ ਮੁੱਕਰ ਹੀ ਨਾ ਜਾਵੇ। ਉਹਨੂੰ ਘਰ ਜਾ ਕੇ ਮਿਲਦਾ ਵਾਂ, ਘਰੇ ਜਾ ਕੇ ਮਿਲਦਾ, ਏਦਾਂ ਹੀ ਕਰਦਾ। ਚਲੋ, ਘਰ ਜਾ ਕੇ ਮਿਲਦਾ ਮੈਂ। ਦੀਪੂ, ਉਹ ਘਰੇ ਹੀ ਆ?
ਹਾਂ ਹਾਂ ਭਾਜੀ, ਘਰੇ ਹੀ ਆ।
ਠੀਕ ਠਾਕ ਆ?
ਬਹੁਤ ਵਧੀਆ, ਠੀਕ ਠਾਕ। ਬਹਿ ਜਾ।
ਹੋਰ ਕੀ ਬਣ ਡਿਆ?
ਬਹੁਤ ਵਧੀਆ, ਰੋਟੀ ਖਾ ਕੇ ਹਟਿਆ।
ਅੱਛਾ।
ਪਾਣੀ ਪੂਣੀ ਪੀਣਾ?
ਨਹੀਂ ਨਹੀਂ, ਪਾਣੀ ਦੀ ਨਹੀਂ ਲੋੜ।
ਹੋਰ ਕਿੱਧਰ ਅੱਜ ਦਰਸ਼ਨ ਪਾਏ?
ਦਰਸ਼ਨ ਦੁਰਸ਼ਨ ਕਰਦੇ ਬਾਈ, ਮੈਂ ਵਧਾਈ ਦੇ ਆਵਾਂ।
ਕਾਹਦੀ?
ਵਧਾਈ ਹੋਵੇ।
ਕਾਹਦੀ ਭਰਾ ਵਧਾਈ?
ਕਮੇਟੀ ਨਿਕਲ ਆਈ ਲੱਖ ਦੀ।
ਮੈਂ ਚੱਲ ਕਮੇਟੀ ਕਮੂਟੀ ਨਿਕਲੀ ਆ।
ਅੱਛਾ।
ਵਾ ਪੈਸਿਆਂ ਦੀ ਲੋੜ ਈ ਥੋੜੇ ਬਹੁਤੇ ਤੇ 20,000 ਦੇ ਈ ਦੇ।
ਕੋਈ ਨਹੀਂ, ਹਜੇ ਮਿਲੇ ਨਹੀਂ, ਮੈਂ ਜਦੋਂ ਮਿਲੇਗਾ ਤੁਹਾਨੂੰ ਦੱਸ ਦੂੰਗਾ। ਕਰ ਦੂੰ, ਫੋਨ ਕਰ ਦੂੰਗਾ।
ਅੱਛਾ। ਪੱਕਾ ਸਮਝਾਂ ਮੈਂ?
ਪੱਕਾ, ਪੱਕਾ ਫੋਨ ਕਰ ਦੂੰਗਾ। ਹਜੇ ਮਿਲੇ ਨਹੀਂ, ਹਜੇ ਕਹਿੰਦੇ ਕੱਲ੍ਹ ਮਿਲੂਗੇ, ਵੇਖੋ ਮਿਲਦੇ ਕਿ ਨਹੀਂ ਹਜੇ ਮਿਲਦੇ। ਅਸੀਂ ਇਕੱਠੀ ਕਰਨੀ ਹੈ ਨਾ।
ਚਲ ਠੀਕ ਹੈ, ਦੱਸ ਦੇਵੀਂ ਹੁਣ।
ਫਿਰ ਲੋੜ ਹੈ ਯਾਰ। ਫਿਰ ਦਊਂ ਕਿੰਨੀ ਤਰੀਕ ਨੂੰ ਫਿਰ? ਸਾਨੂੰ ਫਿਰ ਲੋੜ।
ਮੈਂ ਤੈਨੂੰ ਦੇ ਦੂੰਗਾ 2-3 ਮਹੀਨਿਆਂ ਦਾ ਟਾਈਮ ਪਾ ਕੇ।
ਅੱਛਾ, ਜ਼ਿਆਦਾ ਨਹੀਂ ਹੋ ਗਿਆ ਟਾਈਮ?
ਨਹੀਂ ਨਹੀਂ, 20,000 ਆ ਇਹ, ਕਿਹੜਾ 2000 ਆ।
ਠੀਕ।
ਹਾਂ, ਤੇ ਮੈਂ ਕਿਹਾ ਹੋ ਸਕਦਾ ਮੇਰੀ ਵੀ ਨਿਕਲ ਆਵੇ।
ਠੀਕ, ਠੀਕ।
ਹਾਂ।
ਤੂੰ ਵੀ ਉੱਥੇ ਨਹੀਂ ਪਾਈ ਜਿੱਥੇ ਮੈਂ ਪਾਈ?
ਨਹੀਂ ਨਹੀਂ, ਮੈਂ ਹੋਰ ਕਿਤੇ ਪਾਈ, ਉੱਥੇ ਦੋ ਤਿੰਨ ਹੀ ਰਹਿ ਗਈਆਂ ਵਾ।
ਅੱਛਾ।
ਤਾਂ ਹੀ 2-3 ਮਹੀਨੇ ਟਾਈਮ ਦਿੱਤਾ ਵੀ ਸ਼ਾਇਦ ਓਨੇ ਚਿਰ ਚ ਨਿਕਲ ਆਵੇ।
ਠੀਕ।
ਹਾਂ। ਚਲ ਠੀਕ ਹੈ, ਮੈਂ ਚੱਲਦਾ।
ਚੱਲ ਠੀਕ ਹੈ।
ਹਾਂ, ਦੱਸ ਦੇਵੀਂ ਫਿਰ ਮੈਨੂੰ।
ਚੱਲ ਕੋਈ ਨਹੀਂ, ਦੱਸ ਦੂੰਗਾ। ਹਾਂ। ਮਾਤਾ, ਇੱਧਰ ਆ, ਪਹਿਲਾਂ ਤੇਰੀ ਤੇ ਨ੍ਹੇਰੀ ਲਿਆਵਾਂ। ਤੂੰ ਲੋਕਾਂ ਨੂੰ ਦੱਸਦੀ ਫਿਰਦੀ, ਪੈਸੇ ਆਏ, ਪੈਸੇ ਆਏ, ਪੈਸੇ ਆਏ।
ਮੈਂ ਕਿੱਥੇ ਪੁੱਤ ਦੱਸਿਆ ਕਿ ਲੋਕਾਂ ਨੂੰ?
ਇੱਥੇ ਬਹਿ।
ਮੈਂ ਤੇ ਕਿਸੇ ਨੂੰ ਵੀ ਨਹੀਂ ਦੱਸਿਆ।
ਇੱਥੇ ਬਹਿ ਕੁਰਸੀ ਲੈ ਕੇ। ਕਿਉਂ ਨਹੀਂ ਦੱਸਿਆ ਫਿਰ? ਪਤਾ ਲੋਕ ਗੁਆਂਢੀਆਂ ਨੂੰ ਪਤਾ ਕਿੱਥੋਂ ਲੱਗ ਗਿਆ?
ਗੁਆਂਢੀਆਂ ਨੂੰ? ਮੈਂ ਤੇ ਕਿਸੇ ਨਾਲ, ਮੈਂ
ਆ ਫਿਰ ਕੀ, ਕਿੱਦਾਂ ਫਿਰ ਆਇਆ ਬੰਦਾ, ਕਹਿੰਦਾ ਮੈਨੂੰ ਪੈਸੇ ਚਾਹੀਦੇ, ਪੈਸੇ ਚਾਹੀਦੇ, 20,000 ਰੁਪਈਆ, ਹੁਣ ਮੈਂ ਕਿੱਥੋਂ ਦਵਾਂ?
ਤੂੰ ਤੇ ਨਹੀਂ ਕਿਸੇ ਨਾਲ ਗੱਲ
ਮੈਂ ਕਿਤੇ, ਮੈਂ ਤੇ ਰੋਟੀ ਖਾਣਾ ਇੱਥੇ, ਮੈਂ ਕਿਹਦੇ ਨਾਲ ਗੱਲ ਕਰਨੀ?
ਨਹੀਂ, ਜਦੋਂ ਕਮੇਟੀ ਚੁੱਕ ਕੇ ਆਇਆ।
ਮੈਂ ਕਿਸੇ ਨਾਲ ਨਹੀਂ ਗੱਲ ਕੀਤੀ ਮਾਤਾ, ਤੂੰ ਕਿਸੇ ਨਾਲ ਕੀਤੀ ਹੈ ਗੱਲ, ਮੈਨੂੰ ਪਤਾ ਹੈ।
ਹਾਏ, ਮੇਰੀ ਗੱਲ ਸੁਣ, ਜਦੋਂ ਤੂੰ ਮੈਨੂੰ ਉਧਰ ਦੱਸ ਕੇ ਆਇਆ, ਮੈਂ ਕੱਪੜੇ ਦੂਹਰੇ ਕਰਨ ਡਈ ਸੀ।
ਹਾਂ।
ਤੂੰ ਮੈਨੂੰ ਦੱਸ ਕੇ ਆਇਆ।
ਹਾਂ।
ਤੇ ਤੂੰ ਕਿਹਾ ਵੀ ਮਾਤਾ ਮੈਂ ਨਹਾਉਣ ਲੱਗਾ ਵਾਂ।
ਹਾਂ।
ਤੇ ਮੂੰਹ ਹੱਥ ਧੋਣ ਲੱਗਾ ਤੇ ਮੈਨੂੰ ਰੋਟੀ ਦੇ ਦੇ।
ਹਾਂ।
ਤੇ ਤੂੰ ਮੂੰਹ ਹੱਥ ਧੋਣ ਵੜ ਗਿਆ ਤੇ ਮੈਂ ਉਸੇ ਵੇਲੇ ਆ ਕੇ ਤੇ ਇੱਥੇ ਰੋਟੀ ਬਣਾਉਣ ਲੱਗ ਪਈ, ਰੋਟੀ ਦੇਣ ਲੱਗ ਪਈ। ਮੈਂ ਕਿਹੜੇ ਵੇਲੇ ਬਾਹਰ ਗਈ? ਮੈਂ ਤੇ ਗਈ ਨਹੀਂ।
ਗੱਲ ਕਿ ਬੁੜੀਆਂ ਢਿੱਡ 'ਚ ਪਾਈਦੀ ਨਹੀਂ।
ਨਾਲੇ ਮੈਂ ਕਿਤੇ ਬੰਦੇ ਨਾਲ ਜਾ ਕੇ ਗੱਲ ਕਰਨੀ ਸੀ।
ਕੀ ਪਤਾ ਕਿਹਨਾਂ ਤੂੰ ਕੀਤੀ, ਕਿਹਨਾਂ ਨਹੀਂ ਕੀਤੀ। ਹੁਣ ਤੂੰ ਆਪਣੇ ਦਿਮਾਗ ਨਾਲ ਸੋਚ ਕਿਹਨਾਂ ਗੱਲ ਕੀਤੀ ਤੂੰ।
ਮੈਂ ਤਾਂ ਕੋਮਲ ਨਾਲ ਗੱਲ ਕੀਤੀ ਸੀ ਘਰੇ।
ਤੇ ਕੋਮਲ ਨੂੰ
ਨੀ ਕੋਮਲ, ਕੋਮਲ।
ਹਾਂਜੀ।
ਉਰੇ ਆ, ਇੱਧਰ ਆ। ਜਿਹੜੀ ਵੀਰ ਕਮੇਟੀ ਚੁੱਕ ਕੇ ਆਇਆ ਏ, ਕਮੇਟੀ ਚੁੱਕੀ ਬਾਹਰ, ਮੈਂ ਤਾਂ ਤੇਰੇ ਨਾਲ ਗੱਲ ਕੀਤੀ ਸੀ। ਤੇ ਤੂੰ ਕਿਸੇ ਨਾਲ ਹੋਰ ਨਾਲ ਗੱਲ ਕੀਤੀ?
ਮੈਂ ਤਾਂ ਘਰੋਂ ਹੀ ਨਹੀਂ ਬਾਹਰ ਗਈ, ਮੈਂ ਕਾਹਦੇ ਨਾਲ ਕਰਨੀ, ਮੈਂ ਕੰਧਾਂ ਤੋੜ ਕੇ ਕਰਨੀ? ਮੈਂ ਤਾਂ ਬਾਹਰ ਹੀ ਨਹੀਂ ਗਈ ਘਰੋਂ।
ਤੇ ਫਿਰ ਘਰੋਂ ਗੱਲ ਬਾਹਰ ਕਿੱਦਾਂ ਗਈ ਆ?
ਮੈਨੂੰ ਪਤਾ, ਤੁਸੀਂ ਮੈਨੂੰ ਕੱਪੜੇ ਦੂਹਰੇ ਕਰਨ ਲਈ ਕਿਹਾ, ਮੈਂ ਦੂਹਰੇ ਕਰਕੇ ਤੇ ਮੈਂ ਸੀਰਤ ਨੂੰ ਆਵਾਜ਼ ਮਾਰੀ, ਸੀਰਤ ਨਾਲ ਮਾੜੀ ਜਿਹੀ ਗੱਲ ਕੀਤੀ, ਫਿਰ ਮੈਂ ਉਹਨੂੰ ਕੱਪੜੇ ਦੂਹਰੇ ਕਰਨ ਨੂੰ ਕਿਹਾ ਤੇ ਮੈਂ ਇੱਧਰ ਕਮਰੇ 'ਚ ਆ ਗਈ। ਸੀਰਤ ਨੂੰ ਕਿਹਾ ਮਾੜੀ ਜਿਹੀ ਮੈਂ।
ਇਹੋ ਹੀ ਸਿਆਪਾ ਹੁੰਦਾ ਹੈ ਤੁਹਾਡਾ।
ਸੀਰਤ ਨੂੰ ਆਵਾਜ਼ ਮਾਰ।
ਸੀਰਤ।
ਸੀਰਤ। ਨੀ ਸੀਰਤ।
ਹਾਂਜੀ।
ਦੀਦੀ ਨੇ ਤੇਰੇ ਨਾਲ ਗੱਲ ਕੀਤੀ ਸੀ ਵੀ ਵੀਰ ਦੀ ਕਮੇਟੀ ਨਿਕਲੀ?
ਮਾੜੀ ਜਿਹੀ ਕੀਤੀ ਸੀ।
ਤੇ ਤੂੰ ਕਿਹਦੇ ਨਾਲ ਗੱਲ ਕੀਤੀ ਸੀ?
ਮੈਂ ਮਾੜੀ ਜਿਹੀ ਅੰਸ਼ ਨਾਲ ਕੀਤੀ ਆ।
ਅੰਸ਼ ਨੂੰ ਸੱਦੋ ਹੁਣ।
ਇਹੋ ਸਿਆਪਾ।
ਅੰਸ਼ਾ।
ਇਹ ਕਹਿੰਦੀ ਕਿਸੇ ਨੂੰ ਦੱਸਿਆ ਨੀ, ਤਿੰਨਾਂ ਜਣਿਆਂ ਨੂੰ ਦੱਸਤਾ, ਚੌਥਾ ਵੇ ਵਿੱਚ ਉਹ ਆ ਗਿਆ ਪੈਸਿਆਂ ਵਾਲਾ।
ਤੇ ਪੁੱਤ, ਮੈਂ ਆਪਣੇ ਘਰ ਦੇ ਜੀਆਂ ਨਾਲ ਹੀ ਕੀਤੀ ਸੀ ਗੱਲ, ਆਪਣੇ ਬੱਚਿਆਂ ਨਾਲ ਹੀ।
ਉਹਨੂੰ ਬੁਲਾ ਕੇ ਲਿਆਓ।
ਤੇਰੇ ਭੈਣ ਭਰਾਵਾਂ ਨਾਲ ਹੀ ਕੀਤੀ, ਮੈਂ ਕਿਹੜਾ ਕਿਸੇ ਹੋਰ ਨਾਲ ਗੱਲ ਕੀਤੀ ਸੀ?
ਕੀ ਪਤਾ।
ਹਾਂਜੀ।
ਇਹ ਵੀ ਦੰਦ ਕੱਢਦਾ ਏ।
ਆ ਗਿਆ, ਬਹਿ ਜਾ ਮੇਰੀ ਗੋਦੀ 'ਚ। ਅੰਜੀ ਐਨੋ ਆ। ਦੀਦੀ ਨੇ ਤੇਰੇ ਨਾਲ ਗੱਲ ਕੀਤੀ ਸੀ ਸੀਰਤ ਨੇ ਪੈਸਿਆਂ ਵਾਲੀ? ਤੇ ਤੂੰ ਕਿਹਦੇ ਨਾਲ ਕੀਤੀ ਸੀ?
ਮੈਂ ਅੰਕਲ ਨਾਲ ਕੀਤੀ।
ਕਿਹੜੇ ਅੰਕਲ ਨਾਲ?
ਮੰਤਰੀ ਅੰਕਲ।
ਬਸ ਫਿਰ।
ਪੈ ਗਿਆ ਸਿਆਪਾ। ਕਰਾ ਲਾ ਵਾਲ ਮੋੜਨੇ ਤੇ ਕਰਾ ਲਾ ਮੂੰਹ ਨੂੰ ਫੇਸ਼ਲ।
ਆਹੋ।
ਗੱਲਾਂ ਮਾਰਦੀ।
ਫੇਸ਼ੀਅਲ ਹੁੰਦਾ, ਫੇਸ਼ਲ ਦੀ ਮਾਂ ਭੈਣ ਇੱਕ ਕਰ ਜਾਂਦੇ, ਫੇਸ਼ਲ ਕੀ ਹੁੰਦਾ?
ਹਾਂ।
ਫੇਸ਼ਲ।
ਹੁਣ ਕੀ ਕਰਨਾ ਦੱਸੋ ਹੁਣ? ਪੈਸੇ ਉਹਨੂੰ ਦਵਾਂਗਾ, ਤੁਹਾਨੂੰ ਦਵਾਂ?
ਅਰੇ ਉਹ ਤਾਂ ਬਹਿ ਜਾ।
ਮੈਂ ਐਕਟਿਵਾ ਲੈਣੀ ਆ।
ਹਾਂ।
5-7 ਹਜ਼ਾਰ ਦੀਆਂ ਚਾਕਲੇਟਾਂ।
ਹਾਂ।
7,000 ਦੀਆਂ ਚੋਕਲੇਟਾਂ।
ਚੋਕਲੇਟਾਂ।
5-7 ਹਜ਼ਾਰ ਦੀਆਂ ਚੋਕਲੇਟਾਂ ਕਿੰਨੀਆਂ ਭਲਾ?
ਨੇਲ ਐਕਸਟੈਂਸ਼ਨ ਤੇ ਕਾਲਜ ਵਾਸਤੇ ਕੱਪੜੇ।
ਤੇ ਛੱਤ ਨਾ ਪਾਇਓ।
ਆਹੋ, ਜਿਹੜਾ
ਪਈ ਤਾਂ ਹੈਗੀ, ਇਹਦੇ ਤੇ ਪਾਈ ਜਾਏਗੀ ਹੁਣ।
ਲੈਂਟਰ ਪਾਉਣਾ, ਮੈਂ ਤਾਂ ਕਿਹਾ ਸੀ ਚੱਲ ਜੀ ਲੈਂਟਰ ਪਾ ਲਾਂਗੇ, ਉਹ ਉਧਰ ਦੀ ਕੰਧ ਕਰਨ ਵਾਲੀ ਥੋੜਾ ਬਹੁਤਾ।
ਆਪ ਤੇ ਬਿਜਲੀ ਲਵਾਉਣ ਨੂੰ ਵੀ ਤਿਆਰ ਸੀ।
ਬਿਜਲੀ ਨਹੀਂ, ਬਲੀਚਿੰਗ ਕੀ।
ਬਲੀਚਿੰਗ ਕਰਨੀ।
ਬਲੀਚ ਨੂੰ ਕਹੀ ਜਾਂਦੀ, ਬਿਜਲੀ ਨਾਲ ਮੈਂ ਵਾਲ ਸਿੱਧੇ ਕਰਾਉਣੇ ਨੇ, ਤਾਂ ਨੂੰ ਸਿੱਧੇ ਕਰਾਉਣੇ।
ਗਾਂਹ ਗਾਂਹ ਹੁਣ ਤੂੰ ਜਵਾਨ ਹੀ ਹੋਣਾ ਆ ਕਿ ਤੂੰ ਹੁਣ ਬਲੀਚਾਂ ਕਰਾਉਣੀਆਂ ਏ।
ਹਾਏ ਵੇ ਪੁੱਤ।
ਹਾਂ।
ਵੇ ਤੂੰ ਹੀ ਕਹੀ ਜਾਨਾ, ਮੇਰੀ ਮਾਂ ਬੁੱਢੜੀ ਹੋ ਗਈ, ਲੋਕਾਂ ਨੇ ਤਾਂ ਕਹਿਣਾ ਕਹਿਣਾ।
ਪੁੱਤ ਕੀ, ਜਦੋਂ ਸਾਰਿਆਂ ਨੂੰ ਤੂੰ ਦੱਸ ਦਿੱਤਾ ਆ ਸਾਡੇ ਲੱਖ ਰੁਪਏ ਜਿਹੜਾ ਇੱਕ ਆ ਆ ਵਿੱਚ, ਇਹਨੇ ਦੱਸਤਾ ਆ ਵੀ
ਮੇਰੇ ਘਰ ਦੇ ਭੇਤੀਆਂ ਨੇ ਲੰਕਾ ਢਾਈ ਹੂ।
ਤੇ ਉਹੀ ਗੱਲ ਨਾ, ਰਾਵਣ ਦੀ ਤੇ ਸੋਨੇ ਦੀ ਲੰਕਾ, ਮੇਰੀ ਤੇ ਹੈਗੀ ਵੀ ਕੁੜੀ ਲੱਕੜ ਦੀ ਆ ਸਾਰੀ, ਅੱਗ ਲੱਗ ਜਾਣੀ ਇਹਨੂੰ।
ਆਹੋ, ਉਹਦੀ ਤੇ ਸੋਨੇ ਦੀ ਸੜੀ ਨਹੀਂ ਸਾਰੀ, ਤੇ ਆ ਜਿਹੜੀ ਕੱਖਾਂ ਦੀ ਕੁੱਲੀ ਐ, ਇਹਨਾਂ ਨੇ ਸੜ ਕੇ ਉੱਧਰ ਸਵਾਹ ਕਰ ਨਹੀਂ ਤੇ ਉਹਦੀ ਗੱਲ ਕਰ ਤੂੰ, ਜੇ ਨਿਆਣਾ ਆ ਉਹ ਮੁੰਡਾ ਵਿਚਾਰਾ।
ਇਹ ਬਸ ਸਵਾਹ ਕਰ ਦੇਣੀ। ਤੇ ਨਿਆਣਾ ਉਹ ਸਿਆਣਾ ਆ ਹੀ ਗਿਆ ਨਾ ਘਰੇ ਫਿਰ।
ਉਹ ਤੇ ਗੱਲ ਕਰਨ ਡਈ ਆ ਵੀ ਉਹ ਤੇ ਨਿਆਣੇ ਨੇ ਚੱਲ ਮੂੰਹੋਂ ਉਹਦੀ ਗੱਲ ਨਿਕਲ ਗਈ, ਉਹਨੇ ਨਿਆਣੇ ਨੇ ਬਾਹਰ ਜਾ ਕੇ ਤੇਰੇ ਨਾਲ ਜੇ ਗੱਲ ਕਰ ਹੀ ਦਿੱਤੀ ਤੇ ਤੂੰ ਭੁੜਕਦਾ ਆਇਆ ਘਰ ਲੈਣ ਵੀ ਮੈਨੂੰ 20,000 ਰੁਪਇਆ ਦੇ ਦਿਓ।
ਉਹਦੇ ਸੋਚਣੀ ਚਾਹੀਦੀ ਹੈ ਕਿ ਉਹਦੇ ਦਿਮਾਗ ਸੋਚਣੀ ਚਾਹੀਦੀ, ਉਹ ਤੂੰ ਕੀ ਲੈਣਾ ਯਾਰ?
ਇੰਨੇ ਵੀ ਕੁਛ ਲੈਣਾ ਸੀ, ਤੂੰ ਕੀ ਲੈਣਾ? ਫੁੱਟਬਾਲ ਤੇ ਕ੍ਰਿਕਟ।
ਚੱਲ ਇਹਦਾ ਤੇ ਪੁੱਤ ਇੰਨਾ ਖਰਚਾ ਨਹੀਂ ਫੁੱਟਬਾਲ ਦਾ ਤੇ।
ਏਦਾਂ ਕਰ, ਲਫਾਫੇ ਦਾ ਫੁੱਟਬਾਲ ਬਣਾ ਕੇ ਚੁੰਨੀਆਂ ਵਿੱਚ ਪਾ ਕੇ ਉਹਨਾਂ ਖੇਡੀ ਜਾ। ਇਹਨੇ ਫੁੱਟਬਾਲ ਦੇ ਲਿਆ ਕੇ ਦੇਣਾ। ਲੱਖ ਰੁਪਈਆ ਭਾਵੇਂ ਕਿ ਕਰੋੜ ਨਹੀਂ ਆ।
ਮੈਂ ਕਿਹਾ ਜੂਸ ਭਰਾ।
ਹਾਂ, ਜੂਸ ਭਰਾ, ਜਾ ਫਿਰ ਖੇਡ ਖੁੜ ਮਾਰ ਲੈ ਜਾ।
ਕ੍ਰਿਕਟਰ ਦੀ ਕਿੱਟ ਮੰਗਣ
ਹੈਂ? ਉਹ ਸਿਆਣਾ ਬਿਆਣਾ ਹੈਗਾ ਈ ਤੇ ਕਿਨਾ ਸੁਣ ਕੇ ਤੇ ਉਸੇ ਕਿਤੇ ਮਾਸਾ ਜਰਾਂਦ ਨਹੀਂ ਹੋਈ, ਉਸੇ ਵੇਲੇ ਭੁੜਕਦਾ ਆਇਆ ਘਰ ਵੀ ਮੈਨੂੰ 20,000 ਦੇ ਦਿਓ। ਸਾਡਾ ਇਹ ਇੱਥੇ ਜਿਹੜਾ ਅਸੀਂ ਥੋੜਾ ਬਹੁਤਾ ਕੰਮ ਕਰਾਉਣਾ, ਉਹ ਭਾਵੇਂ ਸਾਡਾ ਰੁਕ ਜੇ।
ਤੁਸੀਂ ਹੁਣ ਹਾਰਮੋਨੀਆਂ ਕਰਾਓ, ਉਹ ਕਰਾਓ, ਜਿਹੜੇ ਗੱਡੀਆਂ ਗੁੱਡੀਆਂ ਲੈਣੀਆਂ ਲਾਓ, ਤੁਹਾਡੇ ਲੱਖ ਰੁਪਈਆ ਘੜੀ ਭਾਵੇਂ ਕਰੋੜ ਰੁਪਈਆ ਨਹੀਂ ਹੈਗਾ। ਤੁਸੀਂ ਤੇ ਐਂ ਕਰਦੇ ਹਾਂ ਵੀ ਸਾਰੇ ਮੂੰਹ ਟੱਟ ਕੇ ਮੈਂ 5000 ਲੈਣਾ, ਅੱਗੇ ਨੇ 10,000, ਏਦਾਂ 5-5 ਹਜ਼ਾਰ ਕਰਕੇ ਉਹ ਨਿਕਲ ਜਾਣੇ ਪੈਸੇ।
ਉਹ ਗੱਲ ਆ ਨਾ, ਉਹ ਸਹੀ ਗੱਲ ਹੈ ਵੀ ਸਿਆਣਿਆਂ ਨੇ ਕਹੀ ਹੈ, ਗੁੱਤ ਪਿੱਛੇ ਅਕਲ ਹੁੰਦੀ ਬੀਬੀਆਂ ਦੀ।
ਲਿਓ।
ਤੇਰੇ ਤਾਂ ਗੁੱਤ ਵੀ ਨਹੀਂ ਹੈਗੀ, ਤੇਰਾ ਤਾਂ ਹੈਗਾ ਵੀ ਜੂੜਾ ਹੈ। ਜੂੜੇ ਪਿੱਛੇ ਵੀ ਕਿੱਥੇ ਹੋਣੀ, ਉਹ ਗੋਲ ਮੋਲ ਜੀ ਹੋ ਗਈ ਗੱਲ, ਤੇਰਾ ਵੀ ਜੂੜਾ ਤੇ ਉਹੋ ਜੀ ਗੋਲ ਮੋਲ ਗੱਲ ਕਰਤੀ।
ਵੀ ਮੈਂ ਤਾਂ ਜਾਣ ਕੇ ਵੇ ਥੋੜੀ ਬਹੁਤ ਮੈਂ ਕਿਹਾ ਚੱਲ ਇਹਦੇ ਨਾਲ ਗੱਲ ਕਰ ਲੈਨੀ ਆ, ਫਿਰ ਕੀ ਆ, ਇਹ ਤੇ ਘਰ ਦਾ ਹੀ ਆ।
ਚੱਲ ਇਹ ਇਹਨੇ ਨਿਆਣੇ ਨਾਲ ਕਾਹਤੋਂ ਕੀਤੀ ਕਿਸੇ ਨੇ ਗੱਲ?
ਇਹ ਤੇ ਉਹ ਸੀਰਤ ਦੀ ਹੁਣ ਮੱਤ ਨਹੀਂ ਨਾ ਕੰਮ ਕੀਤੀ।
ਹਾਂ, ਮੱਤ ਨਹੀਂ ਕੰਮ ਹੋਈ।
ਹੈਗੀ ਲੋਲੀ ਉਹ। ਮੇਰੇ ਨਾਲ ਮੰਮੀ ਨੇ ਇੰਨੀ ਕੀਤੀ, ਮੈਂ ਸਿਰਤ ਮੇਰੇ ਨਾਲ ਮੰਮੀ ਨੇ ਇੰਨੀ ਕੁ ਕੀਤੀ, ਮੈਂ ਸਿਰਤ ਨਾਲ ਇੰਨੀ ਕੁ ਕਰਤੀ
ਤੇ ਤੂੰ ਇੰਨੀ ਵਧਾਈ ਕਾਹਤੋਂ ਕੀਤੀ?
ਤੇ ਸੀਰਤ ਵੀ
ਹਾਂ, ਤੇ ਫਿਰ ਸੀ ਤੇ ਸਾਰੀ ਦੱਸਤੀ
ਬਸ।
ਇੰਨੀ ਆ।
ਇੰਨੇ ਫਿਰ ਸਾਰਾ ਖੋਲਤਾ ਭੇਤ।
ਆਹੋ,
ਮੈਂ ਤਾਂ ਮਾੜੀ ਜਿਹੀ ਕੀਤੀ, ਮੇਰੇ ਤਾਂ ਖਰਚੇ ਵੀ ਨਹੀਂ ਆ।
ਨਾਲੇ ਐਵੇਂ ਗਾਂਹ ਤੋਂ ਦੀ ਗਾਂਹ ਦੀ ਅਕਲ ਇਹ ਆ ਵੀ ਨਿਆਣਿਆਂ ਦੇ ਸਾਹਮਣੇ ਕੋਈ ਗੱਲ ਕਰੋ ਹੀ ਨਾ।
ਮੈਂ ਤੈਨੂੰ ਵੀ ਨੀ ਦੱਸਿਆ ਕਰਨੀ, ਗੱਲ ਖਤਮ। ਹਾਂ, ਆਪੇ ਆਪਣੇ ਅਕਾਊਂਟ 'ਚ ਰੱਖ ਲਿਆ ਕਰਨਾ ਆ, ਜਿੱਥੇ ਲੋੜ ਪਈ ਆਪੇ ਖਰਚ ਲਿਆ ਕਰਨਾ। ਤੁਹਾਨੂੰ ਵੀ ਦੱਸਿਆ ਕੀ ਕਰਨਾ, ਤੁਸੀਂ ਤੇ ਪਹਿਲਾਂ ਰਮੋਨੀ ਕਰਾ ਲਓ, ਫੇਸ਼ੀਅਲ ਕਰਾ ਲਓ।
ਮੇਰੀ ਗੱਲ ਸੁਣ, ਉਹਨੂੰ ਹੁਣ ਕਈ ਕਮੇਟੀ ਮਿਲੀ ਨਹੀਂ ਆ।
ਤੇ ਹੁਣ ਮੈਂ ਵੀ ਕਿਹਨੂੰ ਕਹੂੰਗਾ, ਹੁਣ ਇਹਨੂੰ ਹਾਂ ਤੇ ਕਰਤੀ।
ਆਹ ਹਾਂ ਕਰਤੇ ਉਹਨੂੰ ਕਹੇ ਵੀ ਉਹ ਦੇਣਗੇ, ਮੈਂਬਰ ਦੇਣਗੇ, ਤੇ ਉਹ ਕਹਿੰਦਾ ਫੇਰ ਮੈਂ ਗਾਂਹ ਤੈਨੂੰ ਕਮੇਟੀ ਦਊ ਕਿ ਮੈਂਬਰਾਂ ਨੇ ਅਜੇ ਕਮੇਟੀ ਨਹੀਂ ਦਿੱਤੀ।
ਕੀ ਪਤਾ ਉਹ ਵੀ ਸਾਲੇ ਭੱਜ ਜਾਣ ਕਮੇਟੀ ਵਾਲੇ।
ਹਾਂ
ਚਲੋ ਤੂੰ ਵੀ ਖੇਡ ਮੱਲ ਜਾ ਕੇ।
ਜਾਓ, ਜੋ ਹੋਣਾ ਸੀ ਉਹ ਤੇ ਹੁਣ ਹੋ ਗਿਆ।
ਹਾਂ ਹਾਂ, ਤੂੰ ਵੀ ਸੋਚੀ ਜਾ।
ਪਿੰਡ ਵਸਿਆ ਨਹੀਂ ਤੇ ਚੋਰ ਪਹਿਲੋਂ ਹੀ।
ਮੈਂ ਵੇਖ ਕੇ ਆਵਾਂ ਕੀ ਕਹਿੰਦੇ ਪੈਸਾ ਧੇਲਾ। ਤੂੰ ਵੀ ਮਾਤਾ, ਤੇਰਾ ਵੀ ਕੁਝ ਹਾਲ ਨਹੀਂ। ਉਹੋ ਹੀ ਗੱਲ ਕਿ ਕੰਧਾਂ ਕੰਬਣ, ਲੋਕੀ ਕਹਿੰਦੇ ਭੁਚਾਲ ਆ ਗਿਆ।
ਹਾਂ ਇਹ ਤੇ ਮੇਰੇ ਪੁੱਤ ਵੀ ਲੱਲੂ ਜਾ, ਇਹਨੂੰ ਤੇ ਉਹ ਵੀ ਨੀ ਕੀ ਕਹਿੰਦੇ ਹੁੰਦੇ ਆ, ਕਹਾਵਤਾਂ ਵੀ ਨਹੀਂ ਆਉਂਦੀਆਂ। ਲੋਕੀ ਕਹਿੰਦੇ ਕਮਲੇ ਜੰਮਣ ਤੇ ਕੰਧਾਂ ਕੰਬਣ, ਤੇ ਆਂਦਾ ਕੰਧਾਂ ਕੰਬਣ ਤੇ ਭੁਚਾਲ ਆ ਗਿਆ। ਤੇਰੇ ਰੱਬ ਨੇ ਕਿਤੇ ਲੋਲੇ ਮੈਨੂੰ ਹੀ ਦਿੱਤੇ ਸੀ। ਜੋ ਹੋਣਾ ਹੀ ਉਹ ਤੇ ਹੁਣ ਹੋ ਗਿਆ, ਹੁਣ ਕੀ ਹੋ ਸਕਦਾ। ਰੱਬ ਹੀ ਰਾਖਾ ਹੁਣ ਤੇ ਇਹਨਾਂ ਦਾ।